ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ 97796 ਜੀ 21161।
9779621161। ਆਪਾਂ ਦਿਖਾਵਾਂਗੇ ਦੋ ਬੈੜਾਂ।
ਗੇਟ ਲਾ ਕੇ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਦੇਖੀ ਜਾਂਦੇ ਆ, HF ਦੇ ਵਿੱਚ ਜਰਸੀ ਦੀ ਅਟੈਚਮੈਂਟ ਆ ਗਈ ਥੋੜੀ ਜਿਹੀ, ਹਨਾ?
ਹਾਂਜੀ ਹਾਂ, ਇਹਦਾ ਐ ਮੰਨ ਲਓ ਵੀ 90% ਜੀ HF ਆ, ਥੋੜਾ ਜਿਹਾ ਜਰਸੀ ਦਾ ਆ ਗਿਆ ਜੀ।
ਤੇ ਬੱਚਾ ਇਹਨੇ ਦੇਤਾ ਜਰਸੀ ਦਾ।
ਬੱਚਾ ਜਰਸੀ ਦਾ ਦਿੱਤਾ ਹੈ। ਪਹਿਲਾਂ ਵੀ ਜੀ ਇਹ ਜਿਹੜੇ ਆਪਾਂ ਮਾਲਕਾਂ ਤੋਂ ਲਈਏ ਜੀ, ਪਹਿਲਾਂ ਵੀ ਜਰਸੀ ਦੀ ਟੀਕਾ ਭਰਾਇਆ ਸੀ ਜੀ, ਉਦੋਂ ਵੀ ਬੱਚੀ ਪਾਈ ਸੀ ਜੀ ਇਹਨੇ।
ਬੱਚੀ ਬਾਹਲੀ ਪਿਆਰੀ ਹੈ ਨਾ।
ਹਾਂਜੀ ਹਾਂ, ਟੀਕੇ ਤੇ ਪਾਉਂਦੀ ਹੈ ਜੀ ਸਾਰੀ ਬੱਚੀ, ਆਪਦੇ ਤੇ ਨਹੀਂ ਲੈ ਕੇ।
ਸੋ ਵੀਰੋ ਜਿਹੜੀ ਆਹ ਬੱਚੀ ਆ, ਇਹ ਜਿਹਾ ਜਾ ਕੇ ਤਿਆਰ ਕਰ ਲਈ ਆ, ਜਿਹੜੇ ਕਹਿੰਦੇ 30 ਕਿਲੋ ਮਿਲਕਿੰਗ ਹੁੰਦੀ ਆ ਜਾ ਕੇ 3 ਲੱਖ ਮੁੱਲ, 2.5 ਲੱਖ, ਉਹ ਚੀਜ਼ਾਂ ਬਣਦੀਆਂ। ਦਾੜੀ ਨਾਲ ਮੁੱਛਾਂ ਵਧੀਆ ਪਈਆਂ।
ਆ ਫੇਸ ਫੂਸ ਦੇਖ ਲਓ ਵੀਰੇ ਇਹਦਾ।
ਸੁਆਹ ਦੇਖੋ ਜਮਾ ਜਾਨਵਰ, ਕਿਆ ਬਾਤਾਂ।
ਹਾਂ,
ਝੋਲੀ ਦਿਖਾ ਦੇ ਪਹਿਲਾਂ ਬੱਚੀ ਦੀ, ਬਹਿਰ ਦੀ ਤਾਂ ਬਾਅਦ ਚੋਂ ਦਿਖਾਵਾਂਗੇ ਆਪਾਂ।
ਪਹਿਲਾਂ ਬੱਚੀ ਦੀ ਹੱਥ ਫੜ ਕੇ ਮਾਰ
ਸੋ ਵੀਰੋ ਆਹ ਦੇਖੋ ਥੱਲੇ ਝੋਲੀ ਬੱਚੀ ਦੀ।
ਲੈ ਜੀ।
ਜਿਹੜਾ ਵੀਰ ਲੈ ਗਿਆ ਅੱਜ ਤੇ ਪੰਜਾਬ ਮੰਨ ਕੇ ਚੱਲੋ ਵੀ ਦੁੱਧ ਪਿਆ ਲਿਆ, ਤਾਂ ਮੰਨ ਕੇ ਚੱਲੋ ਵੀ HDFC ਇੰਨਾ ਵਿਆਜ ਨਹੀਂ ਦਿੰਦੀ, ਤਾਂ ਮੰਨ ਕੇ ਚੱਲੋ ਵੀ 1 ਰੁਪਿਆ।
ਮਾਂ ਵੀ ਜੀ ਗੁੜ ਵਾਲਾ ਗੱਟਾ ਹੀ ਬੰਨੀ ਫਿਰਦੀ ਹੈ, ਦੇਖ ਲਓ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹ ਵੀਰੇ 5 ਦਿਨਾਂ ਦਾ ਸੂਆ ਜੀ ਇਹਦਾ।
5 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂ, ਜੇਰ ਬੱਪਾ ਓਕੇ ਜੀ।
ਜੇਰ ਜੱਪਾ ਓਕੇ ਆ। ਕਿੰਨਾ ਕੁ ਦੁੱਧ ਹੈ ਇਸ ਵਕਤ?
ਹੁਣ ਇਹਦੇ ਥੱਲੇ ਜਿਹੜੇ ਚਵਾਈ ਚਾਹੁੰਦਾ 22-23 ਕਿਲੋ ਦੁੱਧ ਆ ਜੀ ਇਸ ਸਮੇਂ ਜੀ ਇਹਦੇ ਥੱਲੇ।
ਹੋਊ ਵੀ ਦੰਦਾ ਜੀ ਹੋਊ ਬੈਠ, ਹਨਾ?
ਛਿੱਗੀ ਹੈ ਜੀ ਰੀਜਨਲ, ਚੌਕ ਦੇ ਪੂਰੇ ਕਰ ਗਈ ਤੇ ਛਿੱਗ ਦੇ ਥੋੜੇ ਥੋੜੇ ਚੱਕ ਲਏ।
ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹਦੇ 28 ਕਿਲੋ ਕੰਡੇ ਵਾਲਾ ਦਿੱਤਾ ਹੋਇਆ ਜੀ।
ਤੇ ਦਿੰਦੀ ਵੀ ਮੰਨ ਕੇ ਚੱਲ HF ਨਾਲ 2 ਪੁਆਇੰਟ ਅੱਗੇ ਹੋਏ।
ਹਾਂਜੀ ਹਾਂ, ਐ ਮੂੰਹ ਤੋਂ ਤਾਂ ਚਾਹੇ ਆਪਾਂ ਇਹਨੂੰ ਪਲੂਣ ਕਹਿ ਦਈਏ ਵੀ ਚਾਹੇ ਪਲੂਣੀ ਆ।
ਠੀਕ ਹੈ।
ਹਾਂ
ਸੋ ਵੀਰੋ ਬਹੁਤ ਸੋਹਣਾ ਸੋਹਣਾ ਆਪਾਂ ਨਗੀਨਾ ਦਿਖਾਈ ਜਾਂਦੇ ਆ। ਇਹ ਪਿੱਛੇ ਇਹਦੇ ਹੈਗੀ ਹੈਗੀ ਜਰਸੀ ਦੀ ਬੱਛੀ ਤੇ ਮੂੰਹੋਂ ਛੇ ਦੰਦ ਆ ਤੇ ਲੇਵਾ ਲੂਵਾ ਦੇਖੋ ਕਿਆ ਬਾਤ ਆ ਜਾਵਾਂ ਭੂੰਗ ਵਾਲੀ ਟਰਾਲੀ ਵੀ।
ਵੀਰੇ, ਇਸ ਵਾਰ 34-35 ਕਿਲੋ ਦੁੱਧ ਦਊ ਗਰੰਟੀ ਵਾਲਾ।
ਸੋ ਦੇਖੋ ਸਿੱਧੂ ਮੂਸੇ ਵਾਲੇ ਨੂੰ ਧੱਕਾ ਕਰਦੇ ਆ, ਜਿੰਦ ਜਾਣੀ ਬਹੁਤ ਆ, ਜੋ ਬਣੀ ਇੰਨਾ ਜ਼ਿਆਦਾ ਬੱਛੀ ਦੇ ਉੱਪਰ, ਕਿਆ ਬਾਤ ਆ। ਨਗੀਨਾ ਜਾਵਾਂ ਘਰੇ ਖੜੀ ਰੋਹ ਪਾਉ ਜਮਾ, ਜਿਵੇਂ 4x4 tractor ਖੜਾ ਹੁੰਦਾ ਘਰੇ ਤੇ ਬੈੜ ਖੜੀ ਇੱਕ ਬਰੋਬਰ ਹੀ ਆ। ਦੇਖੋ ਮੂੰਹ ਮੱਥਾ, ਜਾਇਜ਼ ਗੱਲ ਆ ਜਮਾ।
ਮੇਰਾ ਬਲੱਡ ਹੀ ਹੈ ਵੀਰੇ ਢਿੱਲੋਂ ਇਹਦੇ ਵਿੱਚ,
ਤੇ ਬਾਕੀ ਜਿਹੜਾ ਪਿੱਛੇ ਨੇ ਜਾਨਵਰ ਉਹ ਦਿੱਤਾ, ਉਹਦਾ ਕੋਈ ਮੁੱਲ ਨਹੀਂ ਜਮਾ ਉਹਦਾ, ਜਮਾ ਜਾਇਜ਼ ਗੱਲ ਆ।
ਉਹਦਾ ਬੇਮੁੱਲੀ ਚੀਜ਼ ਦੇਤੀ ਵੀਰੇ।
ਜੇ ਕਿਸੇ ਵੀਰ ਨੇ ਰੱਖਣੀ ਹੋਵੇ 10,000 ਦੀ ਤਾਂ ਮੇਰਾ ਨੰਬਰ 8470190817 ਜ਼ਿਆਦੀ ਆ, 10,000 ਦੀ ਮੈਂ ਰੱਖ ਲੂੰ ਬੱਚੀ ਉਹ। ਸੋ ਦੇਖੋ ਜਮਾ ਕਿਆ ਬਾਤ ਆ, ਬਹੁਤ ਸੋਹਣੀ ਬੱਚੀ ਹੈਗੀ। ਤੇ ਦੁੱਧ ਕਿੰਨਾ ਤਿਆਰ ਆ ਹੁਣ ਥੱਲੇ ਇਹਦੇ?
ਦੁੱਧ ਵੀਰੇ 22-23 ਕਿਲੋ ਹੁਣ ਤਿਆਰ ਆ ਦੁੱਧ, ਇਸ ਵਾਰ 34-35 ਕਿਲੋ ਗਰੰਟਡ ਦਊ ਇਹ।
34-35 ਕਿਲੋ।
ਹਾਂਜੀ ਹਾਂ,
ਤੇ ਚੋਣ ਚਵਾ ਇੱਕ ਨੰਬਰ ਆ।
ਚੋਣ ਚਵਾਰੀ ਇੱਕ ਨੰਬਰ ਆ ਜੀ, ਬਾਕੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਤੇ ਵੀਰੇ ਬੱਚੀ ਦਾ ਸੀਮਨ ਦਾ ਨਹੀਂ ਪੁੱਛਿਆ ਆਪਾਂ ਕੋਈ?
ਹਾਂ, ਰੀਜਨਲ ਜੈਗ ਦੀ ਹੈ ਵੀਰੇ, ਜੈਗ ਦਾ ਟੀਕਾ ਲੱਗਿਆ ਹੋਇਆ ਸੀ ਸੈਕਸਡ।
ਠੀਕ ਹੈ, ਜੈਗ ਸੀਮਨ ਜਿਹੜਾ ਆਪਣਾ ਜਰਸੀ ਦਾ ਹੁੰਦਾ, ਉਹਦੀ ਆ ਬੱਚੀ, ਹਨਾ?
ਜਰਸੀ ਦਾ ਹੁੰਦਾ ਵੀਰੇ। ਹਾਂਜੀ ਹਾਂ,
ਸੋ ਵੀਰੋ ਦੇਖੋ ਜਮਾ ਕਿਆ ਬਾਤ ਆ, ਬੜੀ ਚੰਗੀ ਚੀਜ਼ ਆ ਤਾਂ ਪਿੱਛੇ ਤੇ
ਪਿੱਠ ਪੁੱਠ ਦਾ ਗੋਲਾ ਹੀ ਬਈ ਬਾਹਲਾ ਚੰਗਾ ਲੱਗਿਆ ਹੋਇਆ, ਦੇਖ ਲੈ ਬੱਚੀ ਦਾ।
ਇਹਨੇ ਜਮਾ। ਬਾਕੀ ਥਣ ਦੇਖੋ ਥੱਲੇ ਹੁਣੀ ਚਾਰ ਦਿਖੀ ਜਾਂਦੇ ਆ, ਹਨਾ?
ਹਾਂਜੀ ਹਾਂ, ਰੀਜਨਲ ਧਾਰਾ ਮਾਰ।
ਤੇ ਧਾਰਾ ਮਾਰਦੇ ਹੁਣ ਇਹਦੀਆਂ। ਸੋ ਵੀਰੋ ਧਾਰਾ ਦੇਖੋ ਕਿਆ ਬਾਤ ਆ ਜਮਾ, ਜਿਵੇਂ ਟੱਪ ਤੇ ਗੜੇ ਪੈਂਦੇ ਹੁੰਦੇ ਆ, ਉਹ ਸਿਸਟਮ ਆ ਜਮਾ।
ਥੱਲਿਓਂ ਤਾਂ ਪੰਪ ਹੀ ਆ ਬਈ।
ਤੇ ਮਗਰ ਥਣਾ ਜੇ ਮਾਰਦੇ ਜਮਾ। ਸੋ ਦੇਖੋ ਜਮਾ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਤੇ ਬਾਕੀ ਠੰਡੀ ਸੀ ਕਿਆ ਬਾਤ ਆ, ਕੋਈ ਥਣ ਟੁੱਟਦਾ ਮੁੱਕਦਾ ਨਹੀਂ, ਕਿਉਂਕਿ ਬੈੜ ਬਹੁਤ ਚੰਗੀ ਆ, ਦੂਰੋਂ ਕਈ ਵਾਰ ਆਵੇ ਤੇਲ ਕਿਸੇ ਦਾ ਫੂਕਿਆ ਅੰਜਰ। ਮੂਹਰਲੇ ਥਣਾਂ 'ਚ ਹੋਰ ਮਾਰਦੇ ਜਮਾ,
ਇੱਕੋ ਹੀ ਹੈ ਢਿੱਲੋਂ ਇਹ ਲੇਵੇ ਦੀ ਤੇ ਨਾਲੇ ਪਿੱਠ ਦੀ ਵੀ।
ਜਮਾ ਫਿੱਟ ਫਾੜ ਕੇ ਆ ਬਾਤਾਂ ਹਨਾ। ਇਹੋ ਜਿਹਾ ਬੁੱਲ ਬੁੱਲ ਦਾ ਬੱਚਾ ਨਹੀਂ ਤਿਆਰ ਹੁੰਦਾ।
ਨਹੀਂ ਹੁੰਦਾ ਵੀਰੇ, ਹਰੇਕ ਦੇ ਘਰੇ ਨਹੀਂ ਹੁੰਦਾ।
ਸੋ ਬਾਕੀ ਜਿਹੜੀ ਪਿੱਛੇ ਬੱਚੀ ਆ, ਕੋਈ ਮੁੱਲ ਹੀ ਨਹੀਂ ਉਹਦਾ, ਅਣਮੁੱਲੀ ਚੀਜ਼ ਆ ਜਮਾ। ਤੇ ਜੇਰ ਜੱਪਾ ਓਕੇ ਆ। ਤੇ ਭਾਅ ਯਾਰ ਇਹਦਾ ਕੀ ਰੱਖਣਾ?
ਆ ਵੀਰੇ ਫੋਨ ਤੇ ਕਰਾਂਗੇ ਜੀ।
ਭਾਅ ਫੋਨ ਤੇ ਜਾਇਜ਼ ਹੋਊ, ਬਾਲਾ ਤਾਂ 2.5 ਲੱਖ ਮੰਗਦਾ।
ਹਾਂਜੀ ਹਾਂ। ਨਹੀਂ ਨਹੀਂ ਨਹੀਂ, ਫਿਰ ਇਹੋ ਜਿਹਾ ਕੰਮ ਨਹੀਂ ਕਰਦੇ ਯਾਰ।
ਤੇ ਬਾਕੀ ਮੂੰਹ ਮੱਥਾ ਮਾੜਾ ਨਾਲ ਖੜੀ, ਕੱਦ ਦਿਖਾ ਦਈਏ ਇਹਦਾ। ਸੋ ਕੀ ਵਾਰ
ਕੱਲ ਤਾਂ ਬੇਫਿਕਰ ਹੋ ਜਾ ਯਾਰ, ਕਿਸੇ ਪਾਸੋਂ ਵੀਰੇ ਪੰਜੇ ਘਿਓ ਚ ਨੇ ਇਹਦੀ ਅੱਜ ਦੀ ਘੜੀ ਯਾਰ।
ਤੇ ਦੁੱਧ ਫੈਟ ਦਾ ਇੱਕ ਅੱਧਾ ਪੁਆਇੰਟ ਤਾਂ ਮੂਹਰੇ ਰਹੂਗੀ ਇਹ,
ਹਾਂਜੀ ਹਾਂ, 5 ਤੋਂ ਪਲੱਸ ਰਹੂ ਵੀਰੇ।
ਜਾਇਜ਼ ਗੱਲ ਆ ਜਮਾ।
ਹਾਂ, 34 35 ਕਿਲੋ ਚ 5 0 ਦੇ ਲਗਭਗ ਰਹੂ।
ਤੇ ਇੱਕ ਵਾਰੀ ਆਹ ਫੇਰ ਦਿਖਾ ਦਈਏ ਆਪਾਂ,
ਇੱਕ ਆ ਦੁਬਾਰੇ ਦਿਖਾ ਦੇ ਮੇਰਾ ਜੀ, ਇਹਨੂੰ ਦਿਖਾਉਣ ਨਹੀਂ ਕਰੀ ਜਾਂਦਾ ਰਹਿੰਦਾ ਯਾਰ।
ਇਹਦਾ ਨਾਂ ਰੱਖ ਕੋਈ ਬੰਟੀ ਬੁੰਟੀ ਇਹਦਾ।
ਨਾ ਤਾਂ ਕੋਈ ਅਗਲਾ ਹੀ ਰੱਖੂ ਹੁਣ ਭਾਈ ਜਿਹੜਾ ਰਕਮ ਲਾਊ ਇਹ ਤੇ।
ਜਾਇਜ਼ ਗੱਲ ਆ ਬਈ, ਬਹੁਤ ਸੋਹਣੀ ਜਮਾ। ਤੇ ਬਾਕੀ ਹੋਰ ਗੱਲ ਆ ਇਹ।
ਆ ਦੇਖ ਕਿਹੋ ਜਿਹਾ ਥਣ ਮਾਰਿਆ ਨੇ ਕੱਢ ਕੇ।
ਸੋ ਦੇਖੋ ਪਿੱਠ ਪੁੜੇ ਦੀ ਬਣਤਰ, ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ ਹੀ ਆ।
ਉਨੀਆਂ ਹੀ ਥੋੜੀਆਂ ਨੇ ਇਹਦੇ ਖਾਤਰ ਪਈ ਆ।
ਸੋ ਦੇਖੋ ਲੇਵਾ ਦੇਖੋ ਥੱਲੇ ਤੋਂ, ਮੈਂ ਦੁਬਾਰੇ ਫੇਰ ਬਾਜਾ ਭਾਵੇਂ ਹਨਾ।
ਹਾਂ ਜੀ ਹਾਂ, ਠੰਡੀ ਸੀਲ ਬਰਫ ਵਰਗੀ।
ਠੀਕ ਆ, ਅੱਗੇ 2 ਨੰਬਰ ਤੇ ਗੱਲ ਕਰੀਏ HF ਦੀ ਆਪਾਂ।
ਇਹ HF ਚ ਆ ਗਈ ਵੀਰੇ।
ਠੀਕ ਹੈ,
ਹਾਂ, ਹਾਈਟ ਹੁਈਟ ਤਾਂ ਇਹ ਵੀ ਐ ਮੰਨ ਕੇ ਚਲੋ ਵੀ 6 ਫੁੱਟ ਤੋਂ ਥੋੜੀ ਘਣੀ ਘਟਦੀ ਨੂੰ।
ਠੀਕ ਹੈ, 6 ਫੁੱਟ ਤੋਂ।
ਹਾਂ, ਇਹਦਾ ਵੀਰੇ ਸੂਆ ਹਫਤੇ ਦਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਆ?
ਇਹਦੇ ਮਗਰ ਵੱਛੀ ਹੈ ਵੀਰੇ, ਬਹੁਤ ਚੰਗੀ ਸੀਮਨ ਦੀ ਹੈ ਵੀ।
ਠੀਕ ਹੈ।
ਹਾਂਜੀ, ਦੁੱਧ ਇਸ ਥੱਲੇ ਹੁਣ ਤਿਆਰੀ ਵਾਲਾ ਵੀਰੇ 28 ਤੋਂ 30 ਕਿਲੋ ਦੇ ਵਿਚਾਲੇ ਆ।
ਤੇ ਦੁੱਧ ਕਿੰਨਾ ਹੁਣ? 14 ਡੱਬੇ ਟਾਈਮ ਦੇ ਬਣਾ ਦਾਂਗੇ, ਜਮਾ ਨਿਬੜ ਜੂ।
14 90 ਬਣਾ ਦਾਂਗੇ ਵੀਰੇ ਆਪਾਂ, ਜਮਾ ਨਿਬੇੜਾਂਗੇ।
ਚੋਣ ਚ ਇੱਕ ਨੰਬਰ ਆ।
ਇੱਕ ਨੰਬਰ ਵੀਰੇ।
ਸੋ ਬਾਕੀ ਹਵਾਨਾ ਵਗੈਰਾ ਦੇਖੋ, ਧੋਰੀ ਬਾਹਰ ਨੂੰ ਇਹਨੂੰ।
ਤੋਰ ਦੇ ਵੀ ਆਉਣੀ ਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ। ਤੇ ਸੂਈ ਸਵਾਈਆ 4-5 ਦਿਨ ਹੋ ਗਏ ਸੂਈ ਨੂੰ, ਪਿੱਛੇ ਇਹਦੇ ਬੱਚੇ 28 ਲੀਟਰ ਦੁੱਧ। ਜਿਹੜੇ ਵੀਰ ਕਹਿੰਦਾ ਦੁੱਧ ਮਿਣ ਕੇ ਲੈਣੀ ਹੈ, 2 ਟਾਈਮ ਮਿਣ ਕੇ ਦਊ ਵੀਰ ਕਹਿੰਦਾ 14 ਡੱਬੇ ਇੱਕ ਟਾਈਮ ਦੇ ਬਣਾ ਕੇ ਦੇਵਾਂਗੇ ਆਪਾਂ ਹਨਾ।
ਹਾਂ ਜੀ ਹਾਂ, ਉਂਗਲਾਂ ਵਰਗਾ ਚੋਣ ਪੈਂਦਾ ਵੀਰੇ,
ਠੀਕ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ, ਜਿੰਦ ਜਾਨ ਬਹੁਤ ਆ। ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਸੋਹਣੀਆਂ ਦਿਖਾਈ। ਸੋ ਵੀਰੋ ਧਾਰਾ ਦੇਖੋ ਇਹਦਾ ਕਿਆ ਬਾਤ ਆ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਜਮਾ, ਜਿਵੇਂ ਸਪਰੇਅ ਵਾਲੇ ਢੋਲ 'ਚ ਪਾਣੀ ਨਿਕਲਦਾ ਹੁੰਦਾ ਐ ਚੋਣ ਪੈਂਦਾ ਮੋਟਾ ਮੋਟਾ ਇਹਦਾ।
ਬਾਹਲਾ ਚੰਗਾ ਚੋਣ ਲੱਗਿਆ ਬਈ।
ਤੇ ਧਾਰਾ ਦੇਖੋ ਜਮਾ, ਤੇ ਨਾੜਾ ਨੂੜਾ ਦੇਖੋ ਹਵਾਨੇ ਤੇ ਪੂਰੇ ਜ਼ਬਰਦਸਤ ਆ ਜਮਾ। ਤੇ ਇਹਦਾ ਭਾਅ ਭਾਂਤਾ ਕੀ ਹੋਊਗਾ?
ਇਹਦਾ ਫੋਨ ਤੇ ਕਰਾਂਗੇ। ਇਹਦਾ ਵੀਰੇ 38 ਤੋਂ 40 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਐਤਕੀ 40 ਦੇ ਦੂ ਮੰਨ ਲਾ, ਬਾਕੀ ਵਾਲੇ ਮੈਲਾ ਵਗੈਰਾ ਮਾਰਨਾ ਹਨਾ।
ਹਾਂ ਜੀ ਹਾਂ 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 ਜੀ ਹਾਂ।
ਸੋ ਦੋ ਵਹਿੜਾਂ ਦਿਖਾਤੀਆਂ, ਇੱਕ ਤਾਂ ਪਹਿਲੇ ਨੰਬਰ ਤੇ ਨਗੀਨਾ ਹੀ ਦਿਖਾਤਾ, ਜਿਹੜਾ ਵੀਰ ਲੈ ਗਿਆ ਯਾਦ ਰੱਖੋ ਵੇਚਣ ਵਾਲੀ ਚੀਜ਼ ਨਹੀਂ ਜਮਾ। ਤੇ 9779921161 ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।